ਸੰਨ 1900 ਤੱਕ ਪੂਰੀ ਦੁਨੀਆ ਵਿੱਚ ਲਗਭਗ 1 ਲੱਖ ਬਾਘ ਸਨ। ਅੱਜ ਦੁਨੀਆ ਵਿੱਚ ਇਹਨਾਂ ਦੀ ਸੰਖਿਆ ਲਗਭਗ 3890 ਰਹਿ ਗਈ ਹੈ। ਸੰਨ 2008 ਵਿੱਚ ਭਾਰਤ ਵਿੱਚ ਲਗਭਗ 1411 ਬਾਘ ਸਨ। ਇਹਨਾਂ ਜੰਤੂਆਂ ਦੀ ਹੋਂਦ ਬਚਾਉਣ ਲਈ ਸਰਕਾਰ ਨੇ ਕਈ ਕਦਮ ਚੁੱਕੇ। ਇਹਨਾਂ ਵਿੱਚੋਂ ਇੱਕ ਬਾਘ ਪਰਿਯੋਜਨਾ ਹੈ। ਆਓ ਇਸ ਬਾਰੇ ਵਿਸਥਾਰਪੂਰਵਕ ਪੜ੍ਹੀਏ। ਬਾਘ ਪਰਿਯੋਜਨਾ, ਟਾਈਗਰ ਪ੍ਰੋਜੈਕਟ। 1 ਅਪ੍ਰੈਲ 1973 ਨੂੰ ਬਾਘ ਪਰਿਯੋਜਨਾ ਦਾ ਆਰੰਭ ਕੀਤਾ ਗਿਆ, ਜਿਸ ਦਾ ਉਦੇਸ਼ ਬਾਘਾਂ ਲਈ ਸੁਰੱਖਿਆ ਖੇਤਰ ਨਿਸ਼ਚਿਤ ਕਰਨਾ ਅਤੇ ਉਹਨਾਂ ਦੇ ਸ਼ਿਕਾਰ ਉੱਤੇ ਪਾਬੰਦੀ ਲਗਾਉਣਾ ਸੀ। ਸ਼ੁਰੂ ਵਿੱਚ ਜਿਹੜੇ ਨੌ ਖੇਤਰ ਇਸ ਪਰਿਯੋਜਨਾ ਵਿੱਚ ਲਿਆਂਦੇ ਗਏ, ਉਹਨਾਂ ਵਿੱਚ ਜਿਮ ਕਾਰਬੇਟ ਉੱਤਰਾਖੰਡ, ਰਣਥੰਭੌਰ ਰਾਜਸਥਾਨ, ਪਲਾਮੂ ਬਿਹਾਰ, ਕਾਨ੍ਹਾ ਮੱਧ ਪ੍ਰਦੇਸ਼, ਸੁੰਦਰਬਨ ਪੱਛਮੀ ਬੰਗਾਲ, ਮੇਲਾਘਾਟ ਮਹਾਰਾਸ਼ਟਰ, ਸਿਮਲੀਪਾਲ ਉੜੀਸਾ, ਮਾਨਸ ਅਸਾਮ, ਬਾਂਦੀਪੁਰ ਕਰਨਾਟਕ ਸਨ। ਇਸ ਪਰਿਯੋਜਨਾ ਅਧੀਨ ਇਹਨਾਂ ਖੇਤਰਾਂ ਵਿੱਚ ਬਾਘ ਦੇ ਸ਼ਿਕਾਰ ਉੱਪਰ ਪੂਰਨ ਪਾਬੰਦੀ ਦੇ ਨਾਲ-ਨਾਲ ਢੁਕਵਾਂ ਰਹਿਣ ਸਥਾਨ ਅਤੇ ਉਚਿਤ ਭੋਜਨ ਪਾਣੀ ਦਾ ਪ੍ਰਬੰਧ ਕਰਨਾ ਸ਼ਾਮਲ ਹੈ। ਅੱਜ ਕੱਲ੍ਹ ਇਹ ਖੇਤਰ 9 ਤੋਂ ਵੱਧ ਕੇ 50 ਹੋ ਗਏ ਹਨ। ਪ੍ਰੋਜੈਕਟ ਟਾਈਗਰ ਦਾ ਮੁੱਖ ਉਦੇਸ਼ ਬੰਗਾਲ ਬਾਘ ਦੀ ਸੁਰੱਖਿਆ ਕਰਨਾ ਹੈ। ਇਸ ਪ੍ਰੋਜੈਕਟ ਦੀ ਸ਼ੁਰੂਆਤ ਭਾਰਤ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਕੀਤੀ ਗਈ ਸੀ। ਪ੍ਰੋਜੈਕਟ ਟਾਈਗਰ ਵਾਤਾਵਰਨ, ਜੰਗਲ ਅਤੇ ਜਲਵਾਯੂ ਪਰਿਵਰਤਨ ਮੰਤਰਾਲੇ ਦੇ ਅਧੀਨ ਚਲਾਇਆ ਜਾਂਦਾ ਹੈ। ਇਸ ਨੂੰ ਅੰਗਰੇਜ਼ੀ ਵਿੱਚ Ministry of Environment, Forest and Climate Change ਕਹਿੰਦੇ ਹਨ। ਇਸ ਯੋਜਨਾ ਹੇਠ ਸੁਰੱਖਿਅਤ ਖੇਤਰ ਨੂੰ ਟਾਈਗਰ ਰਿਜ਼ਰਵ ਕਿਹਾ ਜਾਂਦਾ ਹੈ। ਪ੍ਰੋਜੈਕਟ ਟਾਈਗਰ ਦਾ ਨਾਅਰਾ ਸੇਵ ਟਾਈਗਰ ਹੈ। ਭਾਰਤ ਵਿੱਚ ਸਭ ਤੋਂ ਵੱਧ ਬਾਘ ਮੱਧ ਪ੍ਰਦੇਸ਼ ਰਾਜ ਵਿੱਚ ਪਾਏ ਜਾਂਦੇ ਹਨ। ਹੁਣ ਅਸੀਂ ਭਾਰਤ ਦੇ ਰਾਸ਼ਟਰੀ ਪਾਰਕਾਂ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਜਿਮ ਕਾਰਬੇਟ ਨੈਸ਼ਨਲ ਪਾਰਕ। ਭਾਰਤ ਦਾ ਸਭ ਤੋਂ ਪੁਰਾਣਾ ਰਾਸ਼ਟਰੀ ਪਾਰਕ ਹੈ। ਬੰਗਾਲ ਟਾਈਗਰ ਦੀ ਸੁਰੱਖਿਆ ਲਈ ਪ੍ਰਸਿੱਧ ਹੈ। ਇਹ ਪਾਰਕ ਸੰਨ 1936 ਵਿੱਚ ਬਣਾਇਆ ਗਿਆ ਸੀ ਅਤੇ ਪਹਿਲਾਂ ਇਸ ਦਾ ਨਾਮ ਹੈਲੇ ਨੈਸ਼ਨਲ ਪਾਰਕ ਸੀ। ਬਾਅਦ ਵਿੱਚ ਇਸ ਦਾ ਨਾਮ ਇੱਕ ਮਸ਼ਹੂਰ ਸ਼ਿਕਾਰੀ ਅਤੇ ਕੁਦਰਤ ਵਾਤਾਵਰਨ ਪ੍ਰੇਮੀ ਜਿਮ ਕਾਰਬੇਟ ਦੇ ਨਾਮ ਤੇ ਰੱਖਿਆ ਗਿਆ। ਪ੍ਰੋਜੈਕਟ ਟਾਈਗਰ ਦੀ ਸ਼ੁਰੂਆਤ ਵੀ ਇਸੇ ਪਾਰਕ ਤੋਂ ਕੀਤੀ ਗਈ ਸੀ। ਇਹ ਰਾਸ਼ਟਰੀ ਪਾਰਕ ਉੱਤਰਾਖੰਡ ਰਾਜ ਵਿੱਚ ਸਥਿਤ ਹੈ ਅਤੇ ਨੈਨੀਤਾਲ ਜ਼ਿਲ੍ਹੇ ਤੇ ਪੌੜੀ ਗੜਵਾਲ ਜ਼ਿਲ੍ਹੇ ਵਿੱਚ ਫੈਲਿਆ ਹੋਇਆ ਹੈ। ਇੱਥੇ ਹਾਥੀ, ਚੀਤਾ, ਸਾਂਭਰ, ਘੜਿਆਲ, ਹਿਰਨ, ਜੰਗਲੀ ਸੂਰ ਆਦਿ ਪਾਏ ਜਾਂਦੇ ਹਨ। ਰਾਮਗੰਗਾ ਨਦੀ ਇਸ ਪਾਰਕ ਵਿੱਚੋਂ ਵਗਦੀ ਹੈ।
ਡਾਚੀਗਮ ਰਾਸ਼ਟਰੀ ਪਾਰਕ। ਡਾਚੀਗਮ ਰਾਸ਼ਟਰੀ ਪਾਰਕ ਜੰਮੂ ਕਸ਼ਮੀਰ ਕੇਂਦਰ ਸ਼ਾਸਤ ਪ੍ਰਦੇਸ਼ ਵਿੱਚ ਸ਼੍ਰੀਨਗਰ ਸ਼ਹਿਰ ਦੇ ਨੇੜੇ ਸਥਿਤ ਹੈ। ਇਸ ਰਾਸ਼ਟਰੀ ਪਾਰਕ ਦੀ ਸਥਾਪਨਾ 1981 ਵਿੱਚ ਕੀਤੀ ਗਈ। ਡਾਚੀਗਮ ਰਾਸ਼ਟਰੀ ਪਾਰਕ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਇਹ ਹੰਗੁਲ ਕਸ਼ਮੀਰੀ ਹਿਰਨ ਦਾ ਪ੍ਰਮੁੱਖ ਆਵਾਸ ਹੈ, ਜੋ ਕਿ ਇੱਕ ਦੁਰਲੱਭ ਜੰਤੂ ਹੈ। ਇਸ ਤੋਂ ਇਲਾਵਾ ਇੱਥੇ ਕਾਲਾ ਰਿੱਛ, ਤੇਂਦੂਆ, ਲੂੰਬੜੀ ਅਤੇ ਕਈ ਪ੍ਰਜਾਤੀਆਂ ਦੇ ਪੰਛੀ ਵੀ ਮਿਲਦੇ ਹਨ। ਮੂਕ ਘਾਟੀ ਸਾਇਲੈਂਟ ਵੈਲੀ ਪਾਰਕ। ਮੂਕ ਘਾਟੀ ਰਾਸ਼ਟਰੀ ਪਾਰਕ ਕੇਰਲ ਰਾਜ ਦੇ ਪਾਲਕਾਡ ਜ਼ਿਲ੍ਹੇ ਵਿੱਚ ਸਥਿਤ ਹੈ। ਇਹ ਰਾਸ਼ਟਰੀ ਪਾਰਕ 1984 ਵਿੱਚ ਘੋਸ਼ਿਤ ਕੀਤਾ ਗਿਆ ਅਤੇ ਇਹ ਪੱਛਮੀ ਘਾਟਾਂ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਹ ਖੇਤਰ ਆਪਣੀ ਅਖੰਡ ਕੁਦਰਤੀ ਵਿਰਾਸਤ ਅਤੇ ਸਦਾ ਹਰੇ ਵਰਖਾ ਵਨ ਜੰਗਲਾਂ ਲਈ ਜਾਣਿਆ ਜਾਂਦਾ ਹੈ। ਇਸ ਨੂੰ ਬਚਾਉਣ ਲਈ ਚਲਾਇਆ ਗਿਆ ਸਾਇਲੈਂਟ ਵੈਲੀ ਅੰਦੋਲਨ ਭਾਰਤ ਦਾ ਇੱਕ ਪ੍ਰਸਿੱਧ ਪਰਿਆਵਰਨ ਅੰਦੋਲਨ ਰਿਹਾ। ਸਾਇਲੈਂਟ ਵੈਲੀ ਰਾਸ਼ਟਰੀ ਪਾਰਕ ਜੈਵਿਕ ਵਿਭਿੰਨਤਾ ਨਾਲ ਭਰਪੂਰ ਹੈ। ਇਹ ਪਾਰਕ ਸ਼ੇਰ ਪੂਛ ਵਾਲੇ ਬਾਂਦਰ ਲਈ ਪ੍ਰਸਿੱਧ ਹੈ। ਕਾਜ਼ੀਰੰਗਾ ਰਾਸ਼ਟਰੀ ਪਾਰਕ। ਕਾਜ਼ੀਰੰਗਾ ਰਾਸ਼ਟਰੀ ਪਾਰਕ ਅਸਾਮ ਰਾਜ ਵਿੱਚ ਬ੍ਰਹਮਪੁੱਤਰ ਦਰਿਆ ਦੇ ਕੰਢੇ ਸਥਿਤ ਹੈ। ਇਸ ਨੂੰ 1974 ਵਿੱਚ ਰਾਸ਼ਟਰੀ ਪਾਰਕ ਘੋਸ਼ਿਤ ਕੀਤਾ ਗਿਆ। ਇਹ ਇੱਕ ਸਿੰਗ ਗੈਂਡੇ ਦਾ ਸਭ ਤੋਂ ਵੱਡਾ ਆਵਾਸ ਹੈ। 1985 ਵਿੱਚ ਯੂਨੈਸਕੋ ਦੁਆਰਾ ਇਸ ਪਾਰਕ ਨੂੰ ਵਿਸ਼ਵ ਵਿਰਾਸਤੀ ਸਥਾਨ ਘੋਸ਼ਿਤ ਕੀਤਾ ਗਿਆ। ਇਹ ਪਾਰਕ ਸੈਲਾਨੀਆਂ ਲਈ ਨਵੰਬਰ ਤੋਂ ਅਪ੍ਰੈਲ ਤੱਕ ਖੁੱਲ੍ਹਦਾ ਹੈ। ਸੁੰਦਰਬਨ ਰਾਸ਼ਟਰੀ ਪਾਰਕ। ਸੁੰਦਰਬਨ ਰਾਸ਼ਟਰੀ ਪਾਰਕ ਵਿੱਚ ਗੰਗਾ ਦਰਿਆ ਦੇ ਡੈਲਟਾ ਖੇਤਰ ਵਿੱਚ ਸਥਿਤ ਹੈ। ਇਹ ਖੇਤਰ ਦੁਨੀਆ ਦਾ ਸਭ ਤੋਂ ਵੱਡਾ ਮੈਂਗਰੋਵ ਜੰਗਲ ਮੰਨਿਆ ਜਾਂਦਾ ਹੈ। ਸੁੰਦਰਬਨ ਨੂੰ 1984 ਵਿੱਚ ਰਾਸ਼ਟਰੀ ਪਾਰਕ ਘੋਸ਼ਿਤ ਕੀਤਾ ਗਿਆ। ਸੁੰਦਰਬਨ ਰਾਸ਼ਟਰੀ ਪਾਰਕ ਰਾਇਲ ਬੰਗਾਲ ਟਾਈਗਰ ਲਈ ਸਭ ਤੋਂ ਵੱਧ ਪ੍ਰਸਿੱਧ ਹੈ। ਇੱਥੇ ਰਹਿਣ ਵਾਲੇ ਬਾਘ ਤੈਰਨ ਵਿੱਚ ਨਿਪੁੰਨ ਹੁੰਦੇ ਹਨ। ਇਸ ਤੋਂ ਇਲਾਵਾ ਇੱਥੇ ਮਗਰਮੱਛ, ਹਿਰਨ, ਜੰਗਲੀ ਸੂਰ ਅਤੇ ਕਈ ਕਿਸਮ ਦੇ ਪੰਛੀ ਵੀ ਮਿਲਦੇ ਹਨ। ਗਿਰ ਨੈਸ਼ਨਲ ਪਾਰਕ। ਗਿਰ ਨੈਸ਼ਨਲ ਪਾਰਕ ਗੁਜਰਾਤ ਰਾਜ ਵਿੱਚ ਸਥਿਤ ਭਾਰਤ ਦਾ ਇੱਕ ਪ੍ਰਸਿੱਧ ਰਾਸ਼ਟਰੀ ਪਾਰਕ ਹੈ। ਇਸ ਦੀ ਸਥਾਪਨਾ ਸੰਨ 1965 ਵਿੱਚ ਕੀਤੀ ਗਈ ਸੀ। ਇਹ ਪਾਰਕ ਦੁਨੀਆ ਭਰ ਵਿੱਚ ਏਸ਼ੀਆਈ ਸ਼ੇਰ ਦੀ ਸੁਰੱਖਿਆ ਲਈ ਜਾਣਿਆ ਜਾਂਦਾ ਹੈ ਅਤੇ ਭਾਰਤ ਵਿੱਚ ਇਹਨਾਂ ਸ਼ੇਰਾਂ ਦਾ ਇਕੱਲਾ ਕੁਦਰਤੀ ਆਵਾਸ ਹੈ। ਇੱਥੇ ਸ਼ੇਰਾਂ ਤੋਂ ਇਲਾਵਾ ਚੀਤਾ, ਸਾਂਭਰ, ਨੀਲਗਾਏ, ਜੰਗਲੀ ਸੂਰ ਅਤੇ ਕਈ ਕਿਸਮਾਂ ਦੇ ਪੰਛੀ ਵੀ ਪਾਏ ਜਾਂਦੇ ਹਨ।
ਕਾਨ੍ਹਾ ਰਾਸ਼ਟਰੀ ਪਾਰਕ। ਕਾਨ੍ਹਾ ਨੈਸ਼ਨਲ ਪਾਰਕ ਮੱਧ ਪ੍ਰਦੇਸ਼ ਦੇ ਮੰਡਲਾ ਅਤੇ ਬਾਲਾਘਾਟ ਜ਼ਿਲ੍ਹਿਆਂ ਵਿੱਚ ਸਥਿਤ ਇੱਕ ਵਿਸ਼ਾਲ ਅਤੇ ਸੁੰਦਰ ਰਾਸ਼ਟਰੀ ਪਾਰਕ ਹੈ। ਇਸ ਦੀ ਸਥਾਪਨਾ ਸੰਨ 1955 ਵਿੱਚ ਕੀਤੀ ਗਈ ਸੀ ਅਤੇ ਬਾਅਦ ਵਿੱਚ ਇਸ ਨੂੰ ਟਾਈਗਰ ਰਿਜ਼ਰਵ ਘੋਸ਼ਿਤ ਕੀਤਾ ਗਿਆ। ਕਾਨ੍ਹਾ ਪਾਰਕ ਖਾਸ ਕਰਕੇ ਬੰਗਾਲ ਬਾਘ ਅਤੇ ਦੁਰਲੱਭ ਬਾਰਾਂਸਿੰਗਾ ਦੀ ਸੁਰੱਖਿਆ ਲਈ ਪ੍ਰਸਿੱਧ ਹੈ। ਰਣਥੰਭੌਰ ਰਾਸ਼ਟਰੀ ਪਾਰਕ। ਰਣਥੰਭੌਰ ਨੈਸ਼ਨਲ ਪਾਰਕ ਰਾਜਸਥਾਨ ਰਾਜ ਵਿੱਚ ਸਥਿਤ ਭਾਰਤ ਦਾ ਇੱਕ ਪ੍ਰਸਿੱਧ ਰਾਸ਼ਟਰੀ ਪਾਰਕ ਹੈ। ਇਸ ਦੀ ਸਥਾਪਨਾ ਸੰਨ 1980 ਵਿੱਚ ਕੀਤੀ ਗਈ ਸੀ ਅਤੇ ਇਹ ਪ੍ਰੋਜੈਕਟ ਟਾਈਗਰ ਅਧੀਨ ਇੱਕ ਮਹੱਤਵਪੂਰਨ ਟਾਈਗਰ ਰਿਜ਼ਰਵ ਹੈ। ਰਣਥੰਭੌਰ ਰਾਸ਼ਟਰੀ ਪਾਰਕ ਮੁੱਖ ਤੌਰ 'ਤੇ ਬੰਗਾਲ ਬਾਘ ਲਈ ਜਾਣਿਆ ਜਾਂਦਾ ਹੈ। ਇਸ ਪਾਰਕ ਦੇ ਅੰਦਰ ਸਥਿਤ ਇਤਿਹਾਸਕ ਰਣਥੰਭੌਰ ਕਿਲ੍ਹਾ ਇਸ ਨੂੰ ਹੋਰ ਵੀ ਵਿਸ਼ੇਸ਼ ਬਣਾਉਂਦਾ ਹੈ। ਇੱਥੇ ਬਾਘ ਤੋਂ ਇਲਾਵਾ ਚੀਤਾ, ਸਾਂਭਰ, ਨੀਲਗਾਏ ਅਤੇ ਕਈ ਪ੍ਰਕਾਰ ਦੇ ਪੰਛੀ ਵੀ ਪਾਏ ਜਾਂਦੇ ਹਨ। ਕੁਝ ਹੋਰ ਮਹੱਤਵਪੂਰਨ ਰਾਸ਼ਟਰੀ ਪਾਰਕ। ਨੰਬਰ 1, ਬਾਂਧਵਗੜ੍ਹ ਰਾਸ਼ਟਰੀ ਪਾਰਕ। ਇਹ ਮੱਧ ਪ੍ਰਦੇਸ਼ ਵਿੱਚ ਸਥਿਤ ਹੈ। ਇਹ ਬਾਘਾਂ ਦੀ ਵੱਡੀ ਸੰਖਿਆ ਲਈ ਮਸ਼ਹੂਰ ਹੈ। ਇੱਥੇ ਬਾਂਧਵਗੜ੍ਹ ਕਿਲ੍ਹਾ ਸਥਿਤ ਹੈ। ਨੰਬਰ 2, ਪੇਰੀਆਰ ਰਾਸ਼ਟਰੀ ਪਾਰਕ। ਇਹ ਕੇਰਲ ਰਾਜ ਵਿੱਚ ਸਥਿਤ ਹੈ। ਇਹ ਹਾਥੀਆਂ ਲਈ ਮਸ਼ਹੂਰ ਹੈ। ਇਹ ਝੀਲ ਦੇ ਆਲੇ ਦੁਆਲੇ ਫੈਲਿਆ ਹੋਇਆ ਹੈ। ਨੰਬਰ 3, ਨਾਗਰਹੋਲੇ ਰਾਸ਼ਟਰੀ ਪਾਰਕ। ਇਹ ਕਰਨਾਟਕ ਰਾਜ ਵਿੱਚ ਸਥਿਤ ਹੈ। ਇਹ ਬਾਘ ਅਤੇ ਹਾਥੀ ਲਈ ਜਾਣਿਆ ਜਾਂਦਾ ਹੈ। ਇਹ ਨੀਲਗਿਰੀ ਬਾਇਓਸਫੀਅਰ ਦਾ ਹਿੱਸਾ ਹੈ। ਨੰਬਰ 4, ਬਾਂਦੀਪੁਰ ਰਾਸ਼ਟਰੀ ਪਾਰਕ। ਇਹ ਕਰਨਾਟਕ ਵਿੱਚ ਸਥਿਤ ਹੈ। ਇਹ ਬਾਘਾਂ ਲਈ ਪ੍ਰਸਿੱਧ ਹੈ। ਇਹ ਪ੍ਰੋਜੈਕਟ ਟਾਈਗਰ ਅਧੀਨ ਆਉਂਦਾ ਹੈ। ਨੰਬਰ 5, ਕੀਓਲਦਾਓ ਰਾਸ਼ਟਰੀ ਪਾਰਕ। ਇਸ ਨੂੰ ਭਰਤਪੁਰ ਪਾਰਕ ਵੀ ਕਿਹਾ ਜਾਂਦਾ ਹੈ। ਇਹ ਰਾਜਸਥਾਨ ਵਿੱਚ ਸਥਿਤ ਹੈ। ਇਹ ਪਰਦੇਸੀ ਪੰਛੀਆਂ ਲਈ ਮਸ਼ਹੂਰ ਹੈ। ਪਹਿਲਾਂ ਇਹ ਪੰਛੀ ਅਭਿਆਰਨ ਸੀ। ਨੰਬਰ 6, ਹੇਮਸ ਰਾਸ਼ਟਰੀ ਪਾਰਕ। ਇਹ ਲਦਾਖ ਵਿੱਚ ਸਥਿਤ ਹੈ। ਇਹ ਸਨੋ ਲਿਓਪਾਰਡ, ਬਰਫੀਲੇ ਤੇਂਦੂਏ ਲਈ ਪ੍ਰਸਿੱਧ ਹੈ। ਇਹ ਭਾਰਤ ਦਾ ਸਭ ਤੋਂ ਵੱਡਾ ਰਾਸ਼ਟਰੀ ਪਾਰਕ ਹੈ। ਨੰਬਰ 7, ਨੋਕਰੇਕ ਰਾਸ਼ਟਰੀ ਪਾਰਕ। ਇਹ ਮੇਘਾਲਿਆ ਰਾਜ ਵਿੱਚ ਸਥਿਤ ਹੈ। ਇਹ ਹਾਥੀਆਂ ਲਈ ਜਾਣਿਆ ਜਾਂਦਾ ਹੈ। ਇੱਥੇ ਜੰਗਲੀ ਸੰਤਰੇ ਦੀ ਉਤਪਤੀ ਮੰਨੀ ਜਾਂਦੀ ਹੈ। ਨੰਬਰ 8, ਗ੍ਰੇਟ ਹਿਮਾਲੀਅਨ ਰਾਸ਼ਟਰੀ ਪਾਰਕ। ਇਹ ਹਿਮਾਚਲ ਪ੍ਰਦੇਸ਼ ਵਿੱਚ ਸਥਿਤ ਹੈ। ਇਹ ਦੁਰਲੱਭ ਪਹਾੜੀ ਜਾਨਵਰਾਂ ਲਈ ਪ੍ਰਸਿੱਧ ਹੈ। ਇਹ ਯੂਨੈਸਕੋ ਵਿਸ਼ਵ ਵਿਰਾਸਤ ਸਥਾਨ ਹੈ। ਨੰਬਰ 9, ਦੁਧਵਾ ਰਾਸ਼ਟਰੀ ਪਾਰਕ। ਇਹ ਉੱਤਰ ਪ੍ਰਦੇਸ਼ ਵਿੱਚ ਸਥਿਤ ਹੈ। ਇਹ ਬਾਘ ਅਤੇ ਦਲਦਲੀ ਹਿਰਨ ਲਈ ਪ੍ਰਸਿੱਧ ਹੈ। ਇਹ ਨੇਪਾਲ ਦੀ ਸਰਹੱਦ ਦੇ ਨੇੜੇ ਸਥਿਤ ਹੈ। ਨੰਬਰ 10, ਵਾਲਮੀਕੀ ਰਾਸ਼ਟਰੀ ਪਾਰਕ। ਇਹ ਬਿਹਾਰ ਰਾਜ ਵਿੱਚ ਸਥਿਤ ਹੈ। ਇਹ ਬਾਘਾਂ ਲਈ ਜਾਣਿਆ ਜਾਂਦਾ ਹੈ। ਇਹ ਹਿਮਾਲਿਆਈ ਤਰਾਈ ਖੇਤਰ ਵਿੱਚ ਪੈਂਦਾ ਹੈ।
ਨੰਬਰ 11, ਸਿਮਲੀਪਾਲ ਰਾਸ਼ਟਰੀ ਪਾਰਕ। ਇਹ ਓਡੀਸ਼ਾ ਵਿੱਚ ਸਥਿਤ ਹੈ। ਇਹ ਬਾਘ ਅਤੇ ਹਾਥੀ ਲਈ ਪ੍ਰਸਿੱਧ ਹੈ। ਇੱਥੇ ਸੁੰਦਰ ਝਰਨੇ ਪਾਏ ਜਾਂਦੇ ਹਨ। ਨੰਬਰ 12, ਮਨਾਸ ਰਾਸ਼ਟਰੀ ਪਾਰਕ। ਇਹ ਅਸਾਮ ਰਾਜ ਵਿੱਚ ਸਥਿਤ ਹੈ। ਇਹ ਬਾਘ ਅਤੇ ਸੁਨਹਿਰੀ ਲੰਗੂਰ ਲਈ ਮਸ਼ਹੂਰ ਹੈ। ਇਹ ਯੂਨੈਸਕੋ ਵਿਸ਼ਵ ਵਿਰਾਸਤ ਸਥਾਨ ਹੈ। ਨੰਬਰ 13, ਨੰਦਾ ਦੇਵੀ ਰਾਸ਼ਟਰੀ ਪਾਰਕ। ਇਹ ਉੱਤਰਾਖੰਡ ਵਿੱਚ ਸਥਿਤ ਹੈ। ਇਹ ਬਰਫੀਲੇ ਪਹਾੜੀ ਜਾਨਵਰਾਂ ਲਈ ਪ੍ਰਸਿੱਧ ਹੈ। ਇਹ ਯੂਨੈਸਕੋ ਵਿਸ਼ਵ ਵਿਰਾਸਤ ਖੇਤਰ ਹੈ। ਨੰਬਰ 14, ਪੰਨਾ ਰਾਸ਼ਟਰੀ ਪਾਰਕ। ਇਹ ਮੱਧ ਪ੍ਰਦੇਸ਼ ਵਿੱਚ ਸਥਿਤ ਹੈ। ਇਹ ਬਾਘਾਂ ਲਈ ਜਾਣਿਆ ਜਾਂਦਾ ਹੈ। ਇੱਥੇ ਕੇਨ ਦਰਿਆ ਵਗਦਾ ਹੈ। ਨੰਬਰ 15, ਸੰਜੇ ਗਾਂਧੀ ਰਾਸ਼ਟਰੀ ਪਾਰਕ। ਇਹ ਮਹਾਰਾਸ਼ਟਰ ਵਿੱਚ ਸਥਿਤ ਹੈ। ਇਹ ਚੀਤੇ ਅਤੇ ਹਿਰਨ ਲਈ ਪ੍ਰਸਿੱਧ ਹੈ। ਇਹ ਮੁੰਬਈ ਸ਼ਹਿਰ ਦੇ ਅੰਦਰ ਸਥਿਤ ਹੈ। ਨੰਬਰ 16, ਚੰਦਰ ਸ਼ੇਖਰ ਆਜ਼ਾਦ ਰਾਸ਼ਟਰੀ ਪਾਰਕ। ਇਹ ਉੱਤਰ ਪ੍ਰਦੇਸ਼ ਵਿੱਚ ਸਥਿਤ ਹੈ। ਇਹ ਜੰਗਲੀ ਜੀਵਾਂ ਦੀ ਸੁਰੱਖਿਆ ਲਈ ਜਾਣਿਆ ਜਾਂਦਾ ਹੈ। ਪਹਿਲਾਂ ਇਸ ਨੂੰ ਇਲਾਹਾਬਾਦ ਜ਼ੂ ਕਿਹਾ ਜਾਂਦਾ ਸੀ। ਨੰਬਰ 17, ਇੰਦਰਾਵਤੀ ਰਾਸ਼ਟਰੀ ਪਾਰਕ। ਇਹ ਛੱਤੀਸਗੜ੍ਹ ਵਿੱਚ ਸਥਿਤ ਹੈ। ਇਹ ਜੰਗਲੀ ਭੈਂਸ ਲਈ ਪ੍ਰਸਿੱਧ ਹੈ। ਇਹ ਬਾਇਓਸਫੀਅਰ ਰਿਜ਼ਰਵ ਵੀ ਹੈ। ਨੰਬਰ 18, ਮੁਦੁਮਲਈ ਰਾਸ਼ਟਰੀ ਪਾਰਕ। ਇਹ ਤਾਮਿਲਨਾਡੂ ਵਿੱਚ ਸਥਿਤ ਹੈ। ਇਹ ਹਾਥੀ ਅਤੇ ਬਾਘ ਲਈ ਮਸ਼ਹੂਰ ਹੈ। ਇਹ ਨੀਲਗਿਰੀ ਬਾਇਓਸਫੀਅਰ ਦਾ ਹਿੱਸਾ ਹੈ। ਪ੍ਰੋਜੈਕਟ ਟਾਈਗਰ MCQ। ਪ੍ਰਸ਼ਨ ਨੰਬਰ 1, ਪ੍ਰੋਜੈਕਟ ਟਾਈਗਰ ਦੀ ਸ਼ੁਰੂਆਤ ਕਦੋਂ ਹੋਈ? ਇਹਦਾ ਸਹੀ ਉੱਤਰ ਹੈ ਸੀ, 1973। ਨੰਬਰ 2, ਪ੍ਰੋਜੈਕਟ ਟਾਈਗਰ ਦਾ ਮੁੱਖ ਉਦੇਸ਼ ਕੀ ਹੈ? ਇਹਦਾ ਸਹੀ ਉੱਤਰ ਹੈ ਬੀ, ਬਾਘ ਦੀ ਸੁਰੱਖਿਆ। ਪ੍ਰਸ਼ਨ ਨੰਬਰ 3, ਪ੍ਰੋਜੈਕਟ ਟਾਈਗਰ ਦੀ ਸ਼ੁਰੂਆਤ ਕਿਸ ਨੇ ਕੀਤੀ? ਤਾਂ ਇਸ ਦਾ ਸਹੀ ਉੱਤਰ ਹੈ ਬੀ, ਇੰਦਰਾ ਗਾਂਧੀ। ਪ੍ਰਸ਼ਨ ਨੰਬਰ 4, ਪ੍ਰੋਜੈਕਟ ਟਾਈਗਰ ਭਾਰਤ ਦੇ ਕਿਸ ਮੰਤਰਾਲੇ ਨਾਲ ਸੰਬੰਧਿਤ ਹੈ? ਇਹਦਾ ਸਹੀ ਉੱਤਰ ਹੈ ਸੀ, ਵਾਤਾਵਰਨ ਅਤੇ ਜੰਗਲ। ਪ੍ਰਸ਼ਨ ਨੰਬਰ 5, ਪ੍ਰੋਜੈਕਟ ਟਾਈਗਰ ਅਧੀਨ ਸੁਰੱਖਿਅਤ ਕੀਤਾ ਜਾਣ ਵਾਲਾ ਜਾਨਵਰ ਕਿਹੜਾ ਹੈ? ਇਹਦਾ ਸਹੀ ਉੱਤਰ ਹੈ ਸੀ, ਬਾਘ। ਅੱਗੇ ਰਾਸ਼ਟਰੀ ਪਾਰਕ ਤੇ MCQ। ਪ੍ਰਸ਼ਨ ਨੰਬਰ 6, ਭਾਰਤ ਦਾ ਪਹਿਲਾ ਰਾਸ਼ਟਰੀ ਪਾਰਕ ਕਿਹੜਾ ਹੈ? ਇਹਦਾ ਸਹੀ ਉੱਤਰ ਹੈ ਸੀ, ਜਿਮ ਕਾਰਬੈਟ। ਪ੍ਰਸ਼ਨ ਨੰਬਰ 7, ਕਾਜ਼ੀਰੰਗਾ ਰਾਸ਼ਟਰੀ ਪਾਰਕ ਕਿਸ ਲਈ ਪ੍ਰਸਿੱਧ ਹੈ? ਇਹਦਾ ਸਹੀ ਉੱਤਰ ਹੈ ਬੀ, ਇੱਕ ਸਿੰਗ ਵਾਲਾ ਗੈਂਡਾ। ਪ੍ਰਸ਼ਨ ਨੰਬਰ 8, ਗਿਰ ਰਾਸ਼ਟਰੀ ਪਾਰਕ ਕਿਸ ਰਾਜ ਵਿੱਚ ਹੈ? ਇਹਦਾ ਸਹੀ ਉੱਤਰ ਹੈ ਸੀ, ਗੁਜਰਾਤ। ਪ੍ਰਸ਼ਨ ਨੰਬਰ 9, ਰਣਥੰਭੌਰ ਰਾਸ਼ਟਰੀ ਪਾਰਕ ਕਿਸ ਲਈ ਮਸ਼ਹੂਰ ਹੈ? ਇਹਦਾ ਸਹੀ ਉੱਤਰ ਹੈ ਬੀ, ਬਾਘ। ਪ੍ਰਸ਼ਨ ਨੰਬਰ 10, ਰਾਸ਼ਟਰੀ ਪਾਰਕ ਦਾ ਮੁੱਖ ਉਦੇਸ਼ ਕੀ ਹੈ? ਇਹਦਾ ਸਹੀ ਉੱਤਰ ਹੈ ਬੀ, ਜਾਨਵਰ ਅਤੇ ਪੌਦਿਆਂ ਦੀ ਸੁਰੱਖਿਆ। ਨੰਬਰ 11, ਪ੍ਰੋਜੈਕਟ ਟਾਈਗਰ ਹੇਠ ਸੁਰੱਖਿਅਤ ਖੇਤਰਾਂ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਸਹੀ ਉੱਤਰ ਹੈ ਬੀ, ਟਾਈਗਰ ਰਿਜ਼ਰਵ।
ਪ੍ਰਸ਼ਨ ਨੰਬਰ 12, ਭਾਰਤ ਵਿੱਚ ਪ੍ਰੋਜੈਕਟ ਟਾਈਗਰ ਦੇ ਤਹਿਤ ਟਾਈਗਰ ਰਿਜ਼ਰਵ ਦੀ ਗਿਣਤੀ ਲਗਭਗ ਕਿੰਨੀ ਹੈ? ਇਸ ਦਾ ਸਹੀ ਉੱਤਰ ਹੈ ਸੀ, 50 ਤੋਂ ਵੱਧ। ਪ੍ਰਸ਼ਨ ਨੰਬਰ 13, ਪ੍ਰੋਜੈਕਟ ਟਾਈਗਰ ਦਾ ਰਾਸ਼ਟਰੀ ਪ੍ਰਤੀਕ ਕਿਹੜਾ ਜਾਨਵਰ ਹੈ? ਇਸ ਦਾ ਸਹੀ ਉੱਤਰ ਹੈ ਬੀ, ਬਾਘ। ਪ੍ਰਸ਼ਨ ਨੰਬਰ 14, ਪ੍ਰੋਜੈਕਟ ਟਾਈਗਰ ਅਧੀਨ ਕਿਹੜੀ ਗਤੀਵਿਧੀ ਮਨਾਹੀ ਹੈ? ਇਸ ਦਾ ਸਹੀ ਉੱਤਰ ਹੈ ਏ, ਸ਼ਿਕਾਰ। ਪ੍ਰਸ਼ਨ ਨੰਬਰ 15, ਪ੍ਰੋਜੈਕਟ ਟਾਈਗਰ ਦੀ ਦੇਖਰੇਖ ਕੌਣ ਕਰਦਾ ਹੈ? ਇਸ ਦਾ ਸਹੀ ਉੱਤਰ ਹੈ B, NTCA, National Tiger Conservation Authority। ਪ੍ਰਸ਼ਨ ਨੰਬਰ 16, ਰਾਸ਼ਟਰੀ ਪਾਰਕ ਵਿੱਚ ਕੀ ਕਰਨ ਦੀ ਆਗਿਆ ਨਹੀਂ ਹੁੰਦੀ? ਇਸ ਦਾ ਸਹੀ ਉੱਤਰ ਹੈ ਬੀ, ਜਾਨਵਰਾਂ ਦਾ ਸ਼ਿਕਾਰ। ਪ੍ਰਸ਼ਨ ਨੰਬਰ 17, ਸੁੰਦਰਵਨ ਰਾਸ਼ਟਰੀ ਪਾਰਕ ਕਿਸ ਲਈ ਪ੍ਰਸਿੱਧ ਹੈ? ਇਸ ਦਾ ਸਹੀ ਉੱਤਰ ਹੈ ਬੀ, ਬੰਗਾਲ ਬਾਘ। ਪ੍ਰਸ਼ਨ ਨੰਬਰ 18, ਕਾਨ੍ਹਾ ਰਾਸ਼ਟਰੀ ਪਾਰਕ ਕਿਸ ਰਾਜ ਵਿੱਚ ਸਥਿਤ ਹੈ? ਇਸ ਦਾ ਸਹੀ ਉੱਤਰ ਹੈ ਬੀ, ਮੱਧ ਪ੍ਰਦੇਸ਼।